ਸਾਧ ਸੰਗਤ ਜੀ, ਆਓ ਅੱਜ ਸਭ ਤੋਂ ਪਹਿਲਾਂ ਆਪਾਂ ਆਪਣੀ ਜ਼ਿੰਦਗੀ ਦੀਆਂ ਜਿੰਨੀਆਂ ਵੀ ਤਕਲੀਫਾਂ ਅਸੀਂ ਮਹਿਸੂਸ ਕਰ ਰਹੇ ਹਾਂ, ਇੱਕ ਕਾਗਜ਼ ਉੱਤੇ ਲਿਖ ਲਈਏ। ਉਸ ਤੋਂ ਬਾਅਦ ਵੇਖਦੇ ਹਾਂ ਇੱਕ ਇੱਕ ਦਾ ਕਿਸ ਤਰੀਕੇ ਹੱਲ ਕਰਨਾ ਹੈ। ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਜੁੜੇ ਹੋ Prof Sahib Singh tikakar YouTube channel ਵਿੱਚ। ਮੈਂ ਹਾਂ ਜੀ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਦੋਹਤਰੀ ਡਾਕਟਰ ਹਰਸ਼ਿੰਦਰ ਕੌਰ, ਚਾਈਲਡ ਸਪੈਸ਼ਲਿਸਟ, ਪਟਿਆਲੇ ਤੋਂ। ਸਾਧ ਸੰਗਤ ਜੀ, ਆਪਣੀਆਂ ਜਿੰਨੀਆਂ ਵੀ ਔਕੜਾਂ ਸਾਨੂੰ ਜ਼ਿੰਦਗੀ 'ਚ ਜਾਪਦੀਆਂ ਨੇ, ਉਸ ਤੋਂ ਪਹਿਲਾਂ ਰਤਾ ਕੁ ਧਿਆਨ ਮਾਰੀਏ ਕੁਝ ਪਲਾਂ ਲਈ ਗੁਰੂ ਅਰਜਨ ਸਾਹਿਬ ਦੀ ਜੀਵਨ ਦੇ ਵਿੱਚ। ਉਹਨਾਂ ਦਾ ਜਨਮ ਸਥਾਨ ਗੋਇੰਦਵਾਲ ਸੀ। ਆਪਣੇ ਸਕੇ ਭਰਾ ਪ੍ਰਿਥੀ ਚੰਦ ਵੱਡੇ ਭਰਾ ਵੱਲੋਂ ਉਹਨਾਂ ਨੂੰ ਵਿਰੋਧਤਾ ਸਹਿਣੀ ਪਈ। ਤਰਨ ਤਾਰਨ ਵਸਾਇਆ, ਕਰਤਾਰਪੁਰ ਵਸਾਇਆ। ਸਖਤ ਔੜ ਸੀ ਵਡਾਲੀ ਵਿਖੇ ਲਹਿੰਦੇ ਪਾਸੇ, ਜਦੋਂ ਉਹਨਾਂ ਨੇ ਅਨੇਕ ਪਿੰਡਾਂ ਵਿੱਚ ਖੂਹ ਲੁਆਏ, ਛੇਹਰਟਾ। ਫਿਰ ਲਾਹੌਰ ਵਿੱਚ ਜਦੋਂ ਕਾਲ ਦੇ ਕਾਰਨ ਬਿਮਾਰੀਆਂ ਸੀ, ਸ਼ਹਿਰ ਨਿਵਾਸੀਆਂ ਦੀ ਅਤੁੱਟ ਸੇਵਾ ਕੀਤੀ। ਉਦੋਂ ਅਕਬਰ ਵੀ ਲਾਹੌਰ ਆਇਆ ਹੋਇਆ ਸੀ, ਕਾਲ ਸੀ ਆਪਣੇ ਹੀ ਲੋਕਾਂ ਦਾ ਹਾਲ ਪਤਾ ਕਰਨ ਲਈ। ਉਦੋਂ ਗੋਇੰਦਵਾਲ ਪਹੁੰਚੇ ਸਨ ਅਖੀਰ ਵਿੱਚ, ਜਦੋਂ ਅਕਬਰ ਲਾਹੌਰ ਤੋਂ ਵਾਪਸੀ ਤੇ ਉਹਨਾਂ ਨੂੰ ਇੱਥੇ ਮਿਲਿਆ। ਉਦੋਂ ਸਤਿਗੁਰੂ ਜੀ ਨੇ ਕਿਸਾਨਾਂ ਦਾ ਸਾਰੇ ਮਾਮਲੇ ਸਾਫ਼ ਕਰਵਾਏ ਸਨ। ਇਹ ਸਾਰਿਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਤਿਆਰ ਕੀਤੀ। ਤੇ ਫਿਰ ਜਦੋਂ ਜਹਾਂਗੀਰ ਤਖਤ ਤੇ ਬੈਠਾ, ਉਸਦੇ ਪੁੱਤਰ ਖੁਸਰੋ ਦੀ ਬਗਾਵਤ, ਤੇ ਫਿਰ ਉਸ ਤੋਂ ਬਾਅਦ ਖੁਸਰੋ ਪੰਜਾਬ ਵੱਲ ਆਇਆ ਤੇ ਗੋਇੰਦਵਾਲ ਦੇ ਰਸਤੇ ਲਾਹੌਰ। ਇੱਥੋਂ ਅਗਲੀ ਗੱਲ ਆਪਾਂ ਰਤਾ ਕੁ ਧਿਆਨ ਕਰੀਏ ਕਿ ਗੁਰੂ ਅਰਜਨ ਸਾਹਿਬ ਦੇ ਜਿੰਨੇ ਵੀ ਦੋਖੀ ਸਨ, ਜਿਨ੍ਹਾਂ ਨੇ ਸਖਤ ਝੂਠ ਕੁਫਰ ਤੋਲਿਆ, ਰਤਾ ਕੁ ਉਸ ਪਾਸੇ ਵੱਲ ਧਿਆਨ ਕਰੀਏ ਕਿ ਬਾਗੀ ਖੁਸਰੋ ਦੀ ਸਹਾਇਤਾ ਦੀਆਂ ਸ਼ਿਕਾਇਤਾਂ ਉੱਤੇ ਜਹਾਂਗੀਰ ਵੱਲੋਂ ਰਾਜ ਧਰੋਹ ਦਾ ਦੂਸ਼ਣ ਲਾਇਆ ਗਿਆ। ਸ਼ਾਹੀ ਹੁਕਮ ਕੀਤਾ ਗਿਆ ਕਿ ਗੁਰੂ ਅਰਜਨ ਦੇਵ ਜੀ ਨੂੰ ਸਿਆਸਤ ਤੇ ਯਾਸਾ ਦੇ ਕਾਨੂੰਨ ਅਨੁਸਾਰ ਦੰਡ ਦਿੱਤਾ ਜਾਏ। ਦੰਡ ਕੀ ਸੀ? ਉਬਲਦੀ ਦੇਗ, ਤੱਤੀ ਰੇਤ, ਤੱਤੀ ਲੋਅ, ਅਖੀਰ ਵਿੱਚ ਛਾਲੇ ਛਾਲੇ ਹੋਏ ਸਰੀਰ ਨੂੰ ਦਰਿਆ ਰਾਵੀ ਦੇ ਠੰਡੇ ਪਾਣੀ ਵਿੱਚ।
ਵਹਾ ਦੇਣਾ। ਸਾਧ ਸੰਗਤ ਜੀ, ਬੋਲਦਿਆਂ ਵੀ ਜੀਭ ਸਾਥ ਨਹੀਂ ਦਿੰਦੀ। ਰਤਾ ਕੁ ਉਸ ਕੁਫ਼ਰ ਤੇ ਝੂਠ ਵਿੱਚ ਜੋ ਜਹਾਂਗੀਰ ਆਪਣੀ ਤੁਜ਼ਕ ਵਿੱਚ ਲਿਖਦਾ ਏ, ਉਹਦਾ ਪੰਜਾਬੀ ਉਲੱਥਾ ਜ਼ਰਾ ਸੁਣੀਏ। ਗੋਇੰਦਵਾਲ ਵਿੱਚ, ਜਿਹੜਾ ਕਿ ਬਿਆਸਾ ਦਰਿਆ ਦੇ ਕੰਢੇ ਉੱਤੇ ਹੈ, ਪੀਰਾਂ ਬਜ਼ੁਰਗਾਂ ਦੇ ਵੇਸ ਵਿੱਚ ਅਰਜਨ ਨਾਮ ਇੱਕ ਹਿੰਦੂ, ਜਿਸ ਨੇ ਬਹੁਤ ਸਾਰੇ ਭੋਲੇ ਭਾਲੇ ਹਿੰਦੂਆਂ, ਸਗੋਂ ਮੂਰਖ ਤੇ ਬੇਸਮਝ ਮੁਸਲਮਾਨਾਂ ਨੂੰ ਵੀ ਆਪਣੀ ਰਹਿਤ ਬਹਿਤ ਦਾ ਸ਼ਰਧਾਲੂ ਬਣਾ ਕੇ ਆਪਣੇ ਵਲੀ ਤੇ ਪੀਰ ਹੋਣ ਦਾ ਢੋਲ ਵਜਾਇਆ ਹੋਇਆ, ਲੋਕ ਉਸ ਨੂੰ ਗੁਰੂ ਆਖਦੇ ਨੇ। ਸਭਨਾਂ ਤਰਫਾਂ ਤੋਂ ਫਰੇਬੀ ਤੇ ਠੱਗੀ ਪਸੰਦ ਲੋਕ ਉਸ ਦੇ ਪਾਸ ਆ ਕੇ ਉਸ ਉੱਤੇ ਆਪਣੀ ਪੂਰੀ ਸ਼ਰਧਾ ਪ੍ਰਗਟ ਕਰਦੇ ਨੇ। ਤਿੰਨ ਚਾਰ ਪੀੜ੍ਹੀਆਂ ਤੋਂ ਉਹਨੇ ਇਹ ਦੁਕਾਨ ਚਲਾਈ ਏ। ਢੇਰ ਸਮੇਂ ਤੋਂ ਮੇਰੇ ਦਿਲ ਵਿੱਚ ਖ਼ਿਆਲ ਉੱਠ ਰਿਹਾ ਸੀ ਕਿ ਇਸ ਝੂਠ ਦੀ ਦੁਕਾਨ ਨੂੰ ਬੰਦ ਕਰਨਾ ਚਾਹੀਦਾ ਹੈ, ਤਾਂ ਜੋ ਉਸ ਗੁਰੂ ਨੂੰ ਮੁਸਲਮਾਨੀ ਫਿਰਕੇ ਵਿੱਚ ਧੱਕੋ ਜ਼ੋਰੀ ਲਿਆਇਆ ਜਾਵੇ। ਇਹ ਜਹਾਂਗੀਰ ਆਪਣੀ ਤੁਜ਼ਕ ਵਿੱਚ ਲਿਖ ਰਿਹਾ ਜੇ। ਅੱਗੋਂ ਲਿਖਦਾ ਏ, ਮੈਂ ਹੁਕਮ ਦਿੱਤਾ ਕਿ ਉਸ ਨੂੰ ਹਾਜ਼ਰ ਕੀਤਾ ਜਾਏ ਤੇ ਮੈਂ ਉਸ ਦੇ ਘਰ ਘਾਟ ਤੇ ਬੱਚੇ ਮੁਰਤਜ਼ਾ ਖਾਂ ਦੇ ਹਵਾਲੇ ਕਰ ਦਿੱਤੇ। ਉਸ ਦਾ ਮਾਲ ਅਸਬਾਬ ਜ਼ਬਤ ਕਰਕੇ ਹੁਕਮ ਦਿੱਤਾ ਕਿ ਇਸ ਨੂੰ ਸਿਆਸਤ ਤੇ ਯਾਸਾ ਦੇ ਕਾਨੂੰਨ ਅਨੁਸਾਰ ਦੰਡ ਦਿੱਤਾ ਜਾਏ। ਭਾਈ ਰਤਨ ਸਿੰਘ ਜੀ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਦੇ ਨੇ ਕਿ ਗੁਰ ਅਰਜਨ ਦਰਿਆਏ ਨਾ ਬੇੜਿਓ, ਕੇ ਗੁਰ ਅਰਜਨ ਦਰਿਆਏ ਨਾ ਬੋੜਿਓ, ਕੇ ਗੁਰ ਤੇਗ ਬਹਾਦਰ ਸੀਸ ਨਾ ਤੋਰਿਓ, ਕੇ ਸਾਹਿਬਜ਼ਾਦੇ ਨਾ ਮਰਾਏ, ਸ਼ੀਰ ਖੋਰ ਤੋਇ ਨਾਹਿ ਕੁਹਾਏ। ਦਰਿਆ ਰਾਵੀ ਵਿੱਚ ਡੋਬਣ ਸੰਬੰਧੀ ਮੁਨਸ਼ੀ ਸੋਹਨ ਲਾਲ ਜੋ ਲਿਖਦੇ ਨੇ ਉਮਦਾ ਤਵਾਰੀਖ ਵਿੱਚ, ਉਹ ਵੀ ਰਤਾ ਧਿਆਨ ਕਰੀਏ। ਬਾਅਦ ਅਜ਼ ਜ਼ਹੂਰੇ ਬਾਜ਼ੇ ਮੁਕੱਦਮਾਤੇ ਨਾਮੁਲਾਇਮ ਜ਼ਾਤੇ ਆਲੀ ਰਾ ਦਰ ਬਹਿਰੇ ਰਾਵੀ ਅੰਦਾਖ਼ਤੰਦ। ਯਾਨੀ ਕੁਝ ਤਸੀਹੇ ਦੇਣ ਦੇ ਪਿੱਛੋਂ ਉਸ ਮਹਾਂਪੁਰਖ ਗੁਰੂ ਨੂੰ ਉਸ ਨੇ ਦਰਿਆ ਰਾਵੀ ਵਿੱਚ ਸੁੱਟ ਦਿੱਤਾ ਸੀ। ਸਾਧ ਸੰਗਤ ਜੀ, ਇਹ ਝੂਠ ਤੇ ਕੁਫਰ ਉਸ ਗੁਰੂ ਬਾਬਤ ਬੋਲਿਆ ਗਿਆ, ਜਿਸ ਅੱਗੇ ਅਸੀਂ ਇਤਿਹਾਸ ਦੇ ਜੋ ਤੱਥ ਬੋਲਦੇ ਨੇ ਕਿ ਅਕਬਰ ਤੱਕ ਨਤਮਸਤਕ ਹੋਇਆ, ਉਹਨਾਂ ਦੀ ਬੋਲ ਬਾਣੀ ਤੋਂ ਪ੍ਰਭਾਵਿਤ ਹੋਇਆ, ਉਹਨਾਂ ਦੇ ਕੰਮਕਾਰ ਤੋਂ ਕਾਇਲ ਹੋਇਆ ਤੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਪੂਰੀ ਲੋਕਾਂ ਨੂੰ ਸਮਰਪਿਤ ਕੀਤੀ ਹੋਈ ਸੀ, ਉਸ ਗੁਰੂ ਨੂੰ ਜੇ ਇਸ ਕਿਸਮ ਦੇ ਝੂਠ ਤੇ ਕੁਫਰ ਕਾਰਨ ਅੱਤ ਹੱਦ ਦੇ, ਜੋ ਬੋਲਦਿਆਂ ਵੀ ਸਾਡੀ ਜੀਭ ਕੰਬਦੀ ਏ, ਓਨੇ ਜ਼ੁਲਮ ਕੀਤੇ ਗਏ ਹੋਣ। ਸਾਧ ਸੰਗਤ ਜੀ, ਉਂਗਲ ਰਤੀ ਕੁ ਸੜ ਜਾਏ ਨਾ ਤੇ ਅਸੀਂ ਚੀਕਾਂ ਮਾਰ ਉੱਠਦੇ ਹਾਂ। ਪਰ ਰਤਾ ਕੁ ਸੋਚੀਏ ਕਿ ਇਹ ਸਾਰੇ ਤਸੀਹੇ ਜੋ ਝੱਲੇ, ਕਿਹਨਾਂ ਲਈ ਸਨ? ਇਹ ਤਸੀਹੇ ਸਭ ਕੁਛ ਜੇ ਸਹੇ ਤਾਂ ਉਹਨਾਂ ਦੇ ਅੰਦਰ ਬਹੁਤ ਡੂੰਘੀ ਇੱਕ ਗੱਲ ਲੁਕੀ ਸੀ, ਇੱਕ ਸੁਨੇਹਾ ਸੀ। ਤੇ ਉਹ ਸੁਨੇਹਾ ਪਤਾ ਜੇ ਕਿਹਨਾਂ ਨੇ ਫੜਿਆ ਉਹਨਾਂ ਸਮਿਆਂ ਵਿੱਚ? ਉਸ ਤੱਤੀ ਤਵੀ ਦੇ ਉੱਤੋਂ ਨਿਮਰਤਾ ਦੀ ਜੋ ਆਵਾਜ਼ ਉੱਠੀ ਸੀ ਕਿ ਤੇਰਾ ਕੀਆ ਮੀਠਾ ਲਾਗੈ। ਉਦੋਂ ਉੱਠੇ ਕੌਣ ਸਨ? ਉਹ ਲੋਕ ਜਿਨ੍ਹਾਂ ਦਾ ਕਿਤੇ ਨਾਮ ਵੀ ਨਹੀਂ ਸੀ, ਗੁੰਮਨਾਮ, ਅੰਗਰੇਜ਼ੀ ਵਿੱਚ ਇੱਕ ਐਕਸੈਟਰਾ, ਯਾਨੀ ਵਾਧੂ, ਫਾਲਤੂ, ਬੇਨਾਮ, ਕੋਈ ਨਾਮ ਨਹੀਂ ਸੀ। ਨੀਵਿਆਂ ਤੋਂ ਅੱਤ ਨੀਵੇਂ, ਜਿਨ੍ਹਾਂ ਨੂੰ ਆਪਣੇ ਆਪ ਦਾ ਵੀ ਨਹੀਂ ਸੀ ਪਤਾ। ਇਸੇ ਤਰ੍ਹਾਂ ਢਿੱਡ ਕੱਟ ਕੇ ਟੱਬਰ ਪਾਲਦੇ, ਕੱਖ ਵੀ ਆਪਣੇ ਕੋਲ ਨਹੀਂ ਸੀ। ਉਹ ਜਦੋਂ ਇਸ ਕਿਸਮ ਦਾ ਜ਼ੁਲਮ ਵੇਖਿਆ ਉਹਨਾਂ, ਤਾਂ ਕਿਵੇਂ ਉਹਨਾਂ ਨੂੰ ਹਲੂਣਾ ਮਿਲਿਆ, ਉਹ ਜਾਗੇ ਤੇ ਫਿਰ ਉਹਨਾਂ ਨੂੰ ਆਪਣੇ ਦੁੱਖ ਨਹੀਂ ਦਿਸੇ। ਉਹਨਾਂ ਨੂੰ ਲੱਗੇ ਕਿ ਸਾਡੇ ਦੁੱਖ ਤਾਂ ਕਿਸੇ ਲੇਖੇ ਵਿੱਚ ਹੀ ਨਹੀਂ ਨੇ, ਇਹ ਤਾਂ ਬਹੁਤ ਮਾਮੂਲੀ ਨੇ ਉਸ ਸਿਖਰ ਦੇ ਜ਼ੁਲਮ ਦੇ ਵਿਰੁੱਧ। ਤੱਤੀ ਤਵੀ ਨੂੰ ਜਰਨਾ, ਸਾਧ ਸੰਗਤ ਜੀ, ਇਹ ਕੋਈ ਮਾਮੂਲੀ ਨਹੀਂ ਸੀ ਜ਼ੁਲਮ। ਤੇ ਉੱਤੋਂ ਤੱਤੀ ਰੇਤ ਉਸ ਤੱਤੀ ਲੋਅ ਦੇ ਉੱਤੇ, ਤੇ ਫਿਰ ਉਹ ਛਾਲੇ ਭਰਿਆ ਸਰੀਰ ਵੀ ਜੇ ਲੋਕਾਂ ਲਈ ਧੜਕਦਾ ਦਿਲ ਲੈ ਕੇ ਬੈਠਾ ਸੀ, ਜਿਹੜਾ ਪ੍ਰਭੂ ਨੂੰ ਨਤਮਸਤਕ ਸੀ, ਉਸ ਦੇ ਅੱਗੇ ਸਾਧ ਸੰਗਤ ਜੀ ਆਪਣੀ ਸ਼ੁਰੂ ਦੀ ਜੋ ਲਿਸਟ ਰੱਖੀ ਸੀ ਤਕਲੀਫਾਂ ਦੀ, ਰਤਾ ਕੁ ਉਸ ਵੱਲ ਝਾਤ ਮਾਰਿਓ ਤੇ ਫਿਰ ਇਸ ਜ਼ਿੰਦਗੀ ਵਿੱਚ ਝਾਤ ਮਾਰਿਓ। ਕੀ ਸਾਨੂੰ ਉਹ ਤਕਲੀਫਾਂ ਹੁਣ ਅੱਜ ਵੱਧ ਲੱਗਦੀਆਂ ਨੇ, ਜਾਂ ਸਮਝ ਆ ਜਾਂਦੀ ਏ ਇੱਥੋਂ ਕਿ ਜ਼ਿੰਦਗੀ ਕਿਸ ਢੰਗ ਨਾਲ ਜੀਣੀ ਏ? ਜਦੋਂ ਸਮਰਪਿਤ ਹੋਵੇ ਇੱਕ ਜੀਵਨ ਉਸ ਪ੍ਰਭੂ ਲਈ, ਲੋਕਾਂ ਦੇ ਲਈ, ਉਦੋਂ ਸਧਾਰਨ ਲੋਕ ਵੀ ਖੜ੍ਹੇ ਹੁੰਦੇ ਨੇ ਅਜਿਹੇ ਜ਼ੁਲਮ ਵਿਰੁੱਧ, ਤੇ ਫਿਰ ਬਹਾਦਰੀ ਤੇ ਵੀਰਤਾ ਦਾ ਇਤਿਹਾਸ ਸਿਰਜਦੇ ਨੇ। ਇਹ ਉਹੀ ਪੀੜ ਸੀ ਜੋ ਮਨ ਵਿੱਚ ਲੈ ਕੇ ਲੋਕ ਉਦੋਂ, ਸਧਾਰਨ ਲੋਕ ਭੁੱਲ ਗਏ ਸਨ ਉਹਨਾਂ ਦੀਆਂ ਆਪਣੀਆਂ ਤਕਲੀਫਾਂ, ਆਪਣੀਆਂ ਲੋੜਾਂ ਕੀ ਨੇ। ਤੇ ਫਿਰ ਇੱਕ ਬੀਜ ਪੁੰਗਰਿਆ ਅਣਖ ਦਾ, ਇੱਕ ਬੀਜ ਪੁੰਗਰਿਆ ਆਪਣੇ ਹੱਕਾਂ ਲਈ ਲੜਨ ਦਾ, ਇੱਕ ਬੀਜ ਪੁੰਗਰਿਆ ਲੋਕ ਹਿੱਤਾਂ ਲਈ ਆਵਾਜ਼ ਚੁੱਕਣ ਦਾ।
ਤੇ ਫਿਰ ਇਤਿਹਾਸ ਸਿਰਜਿਆ ਗਿਆ। ਤਵਾਰੀਖ ਗਵਾਹ ਏ ਅੱਜ ਵੀ ਕਿ ਜੋ ਉਸ ਸਮੇਂ ਦੇ ਯੋਧੇ ਖੜ੍ਹੇ ਹੋਏ ਸਨ, ਉਹਨਾਂ ਨੇ ਛਾਤੀਆਂ ਤੇ ਗੋਲੀਆਂ ਖਾ ਕੇ ਵੀ ਜਿਸ ਤਰ੍ਹਾਂ ਦੁਨੀਆ ਭਰ ਵਿੱਚ ਵਿਸ਼ਵ ਜੰਗਾਂ ਵਿੱਚ ਵੀ ਬਾਅਦ ਵਿੱਚ ਸਭ ਨੇ ਦੇਖਿਆ, ਸਰਹੱਦਾਂ ਤੇ ਜਾਨਾਂ ਵਾਰੀਆਂ, ਆਪਣੀ ਬਹਾਦਰੀ ਦੀਆਂ ਮਿਸਾਲਾਂ ਕਾਇਮ ਕੀਤੀਆਂ ਤੇ ਇੱਕ ਇੱਕ ਕਿਵੇਂ 1.25 ਲੱਖ ਵਾਂਗ ਹੋ ਕੇ ਨਿੱਤਰਿਆ। ਉਦੋਂ ਕਿਸੇ ਪੀੜ ਦੀ, ਕਿਸੇ ਆਪਣੇ ਦੁੱਖ ਦੀ ਕਦੇ ਕਿਸੇ ਨੇ ਚਿੰਤਾ ਨਹੀਂ ਕੀਤੀ, ਕਿਉਂਕਿ ਉਦੋਂ ਮਨ ਵਿੱਚ ਇਹੋ ਧਿਆਇਆ ਸੀ ਕਿ ਉਹ ਸਾਡੇ ਲਈ ਉਦੋਂ ਆਪਣਾ ਸਭ ਕੁਛ ਵਾਰ ਗਏ ਸਨ ਤੇ ਕਿਤੇ ਉੱਥੇ ਇਹ ਲੜੀ ਰੁਕੀ ਨਹੀਂ ਸੀ। ਸਰਬੰਸ ਵਾਰਨ ਦੀ ਪ੍ਰਥਾ ਜਿੱਥੇ ਤੱਕ ਅਖੀਰ ਤੱਕ ਤੁਰਦੀ ਰਹੀ, ਇਹੀ ਸਧਾਰਨ ਲੋਕ ਆਪਣਾ ਆਪ ਉਸੇ ਗੁਰੂ ਦੇ ਅੱਗੇ ਸਿਜਦਾ ਕਰਕੇ ਵਾਰਦੇ ਗਏ ਕਿ ਜੇ ਗੁਰੂ ਸਾਹਿਬ ਸਾਡੇ ਲਈ ਸਭ ਕੁਛ ਵਾਰ ਸਕਦੇ ਨੇ ਤਾਂ ਅਸੀਂ ਵੀ ਇਹ ਸੀਸ ਗੁਰੂ ਨੂੰ ਭੇਟ ਕਰਨਾ ਏ। ਸਾਧ ਸੰਗਤ ਜੀ, ਅੱਜ ਤੋਂ ਬਾਅਦ ਜੇ ਅਜੇ ਵੀ ਸਾਨੂੰ ਆਪਣੀਆਂ ਤਕਲੀਫਾਂ ਵੱਧ ਲੱਗਦੀਆਂ ਨੇ ਤਾਂ ਫਿਰ ਲਾਹਨਤ ਵਾਲੀ ਗੱਲ ਏ। ਕਦੇ ਤਾਂ ਸੋਚੀਏ ਕਿ ਉਸ ਹੱਦ ਤੱਕ ਦਾ ਜ਼ਬਰ ਤੇ ਜ਼ੁਲਮ ਜਿਸ ਸਬਰ ਨਾਲ ਉਸ ਸਮੇਂ ਗੁਰੂ ਸਾਹਿਬ ਜਰ ਸਕੇ ਸਨ, ਸਾਡੀ ਪੀੜ ਉਹਦੇ ਸਾਹਮਣੇ ਕਿਸੇ ਗਿਣਤੀ ਮਿਣਤੀ ਵਿੱਚ ਆ ਹੀ ਨਹੀਂ ਸਕਦੀ। ਸਾਧ ਸੰਗਤ ਜੀ, ਖੜ੍ਹੇ ਹੋਈਏ ਆਪਾਂ ਇਸ ਜ਼ੁਲਮ ਦੇ ਵਿਰੁੱਧ। ਜਿਸ ਢੰਗ ਨਾਲ ਸਾਨੂੰ ਸਮਝਾਇਆ ਗਿਆ ਜਰਨਾ ਤੇ ਮੂੰਹ ਤੋੜ ਜਵਾਬ ਵੀ ਦੇਣਾ, ਜਦੋਂ ਸਿਖਰ ਹੋ ਜਾਂਦੀ ਏ ਜ਼ੁਲਮ ਦੀ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ। ਜਦੋਂ ਜ਼ੁਲਮ ਦੀ ਅੱਤ ਹੋ ਜਾਏ, ਇੰਤਹਾ ਹੋ ਜਾਏ, ਉਦੋਂ ਤਲਵਾਰ ਚੁੱਕਣੀ ਜਾਇਜ਼ ਹੁੰਦੀ ਏ। ਜੇ ਇਸੇ ਉੱਤੇ ਆਧਾਰਿਤ ਆਪਾਂ ਖੜ੍ਹੇ ਰਹੇ, ਟਿਕੇ ਰਹੇ, ਸੱਚ ਜਾਣਿਓ ਉਸ ਗੁਰੂ ਨੂੰ ਹਮੇਸ਼ਾ ਆਪਣੇ ਨਾਲ ਮਹਿਸੂਸ ਕਰ ਸਕਾਂਗੇ ਤੇ ਫਿਰ ਜਿਹੜੇ ਬੇਲੋੜੇ ਦੁੱਖ ਤੇ ਚਿੰਤਾ ਜਿਨ੍ਹਾਂ ਨੂੰ ਸਾਨੂੰ ਅੱਜ ਕਾਗਜ਼ ਤੇ ਲਿਖਣਾ ਪੈ ਰਿਹਾ ਏ, ਉਹ ਕਿਤੇ ਹੀ ਉੱਡ ਪੁੱਡ ਜਾਣਗੇ, ਮਹਿਸੂਸ ਨਹੀਂ ਹੋਣੇ। ਆਓ ਸੱਚ ਮਾਇਨਿਆਂ ਵਿੱਚ ਉਸ ਗੁਰੂ ਦੇ ਲੜ ਲੱਗੀਏ ਤੇ ਸੱਚੇ ਸਿੱਖ ਬਣ ਕੇ ਉੱਭਰੀਏ, ਜਿਹਦਾ ਮਤਲਬ ਏ ਜ਼ਿੰਦਗੀ ਭਰ ਅਸੀਂ ਸਿੱਖਿਆ ਲੈਣੀ ਏ ਤੇ ਜਦੋਂ ਵੀ ਕਦੇ ਆਕੀ ਹੋ ਜਾਵਾਂਗੇ। ਵਾਪਸ ਉਸ ਗੁਰੂ ਦੇ ਲੜ ਲੱਗਣ ਨਾਲ ਵੀ ਇਸੇ ਤਰ੍ਹਾਂ ਅਜਾਈਂ ਇਹ ਜੀਵਨ ਨਹੀਂ ਜਾਂਦਾ, ਫਿਰ ਵੀ ਮੁਕਤਿਆਂ ਦੇ ਰੂਪ ਵਿੱਚ ਯਾਦ ਕੀਤਾ ਜਾਂਦਾ ਏ। ਇਹ ਹੁੰਦੀ ਏ ਉਸ ਗੁਰੂ ਦੀ ਕਿਰਪਾ। ਆਓ ਜੁੜੀਏ ਉਸ ਗੁਰੂ ਦੇ ਨਾਲ। ਮਿਲਦੇ ਹਾਂ ਜੀ ਕੱਲ੍ਹ ਫਿਰ ਇੱਕ ਹੋਰ ਸ਼ਬਦ ਦੇ ਨਾਲ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।